ਜੰਡ ਸਾ ਠੁੱਲੀ ਵਾਲਾ ਆ ਜਾਓ ਯਾਰ, ਜੰਡ ਸਾ ਠੁੱਲੀ ਵਾਲ, ਜੰਡ ਸਾ ਠੁੱਲੀ ਵਾਲ। ਆਓ ਦੇਖੋ ਪ੍ਰਸ਼ਾਸਨ ਫੇਰ।
ਆਓ ਕਰਾਤਾ ਬੰਦ ਕਰ ਲਓ ਹੁਣ ਜਿਹੜਾ ਕੁਝ ਕਰਨਾ ਹੈ।
ਅਸੀਂ ਯਾਰ ਬਾਜਾਂ ਮਾਰੀ ਜਾਂਦੇ ਹਾਂ, ਤੁਹਾਨੂੰ ਮੰਨ ਜਾਓ ਯਾਰ ਭਰਾ ਬਣ ਕੇ।
ਆ ਆ ਜਾਓ ਜੀ, ਆ ਆ ਆ ਹਾਂਜੀ ਲਓ ਜੀ,
ਬਾਈ ਜੀ, ਕਮੈਂਟੇਟਰ ਸਾਹਿਬ ਬਾਹਰ ਆ ਜਾਓ। ਤੁਹਾਨੂੰ ਮੈਂ ਡੇਢ ਘੰਟਾ ਹੋ ਗਿਆ ਕਹਿੰਦੇ ਨੂੰ।
ਓਕੇ ਜੀ,
ਜੇ ਮੈਂ ਇੱਜ਼ਤ ਮਾਣ ਦੇਈ ਜਾਂਦਾ, ਸਿਰ ਚੜੀ ਜਾਂਦੇ ਹੋ ਤੁਸੀਂ। ਮਖੌਲ ਸਮਝ ਰੱਖਿਆ। ਕੋਈ ਮੈਚ ਨਹੀਂ ਹੋਊਗਾ। ਆਰਗੇਨਾਈਜ਼ਰ ਸਾਹਿਬ, ਬਹੁਤ ਇੱਜ਼ਤ ਦੇ ਲਈ ਮੈਂ ਤੁਹਾਨੂੰ।
ਸੁਣ ਲਿਆ ਉਹਨਾਂ, ਕਰਾ ਲਿਆ ਉਹੀ ਕੰਮ। ਮੈਂ ਬਿੰਦੇ ਬਿੰਦੇ ਯਾਰ ਇੰਨਾ ਟਾਈਮ ਪ੍ਰਸ਼ਾਸਨ ਨੇ ਦਿੱਤਾ, ਉਹਨਾਂ ਦੀ ਮਜਬੂਰੀ ਹੈ, ਉਹਨਾਂ ਨੂੰ ਉੱਪਰੋਂ ਫੋਨ ਆ ਰਹੇ ਨੇ ਬੰਦ ਕਰ ਦਿਓ, ਕਹਿੰਦੇ ਕੋਈ ਮੈਚ ਨਹੀਂ ਹੋਊਗਾ। ਕਮਾਲ ਹੋ ਗਈ ਯਾਰ, ਹਲੇ ਕਹਿੰਦੇ ਕਬੱਡੀ ਨੇ ਤਰੱਕੀ ਕਰਨੀ ਹੈ। ਸਵੇਰ ਦੇ ਉਹ ਕਹਿ ਰਹੇ ਨੇ, ਸਵੇਰ ਦੇ ਪ੍ਰਸ਼ਾਸਨ ਨੇ, ਫੇਰ ਵੀ ਉਹ ਦੇਖੋ।
ਹੁਣ ਠੀਕ ਹੋ?
ਹੁਣ ਠੀਕ ਹੋ ਮੈਨੂੰ ਐ ਦੱਸੋ, ਹੁਣ ਹੁਣ ਕਬੱਡੀ ਜਿੰਦਾਬਾਦ ਹੈ।
ਹੁਣ ਨਾ ਆਇਓ ਬਸ
ਉਹ ਦੋਨੇ ਟੀਮਾਂ ਖੜੀਆਂ ਨੇ, ਇਹਨਾਂ ਦਾ ਫਾਈਨਲ ਕਰਾ ਦਿਓ ਜੀ ਜੇ ਕਰਾਉਣਾ। ਦੋਨੇ ਟੀਮਾਂ ਖੜੀਆਂ ਨੇ, ਦੂਜੀਆਂ ਨੂੰ ਕੱਟ ਕੇ।
ਦੋ ਦੋ ਚਾਰ ਚਾਰ ਕੌਡੀਆਂ ਪਾ ਕੇ ਫਾਈਨਲ ਕਰ ਦੋ ਇਹਨਾਂ ਦਾ ਬਸ।
ਬਸ ਬਸ ਇੰਨਾ ਹੀ ਹੈ ਜੀ।
ਅਸੀਂ ਸਾਡੇ ਸਾਹਿਬ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ, ਕਿਉਂਕਿ ਉਹਨਾਂ ਦੀ ਮਜਬੂਰੀ ਹੈ, ਸਿੱਧਾ ਡੀਜੀਪੀ ਤੱਕ ਜਿਹੜੀ ਗੱਲ ਜਾਂਦੀ ਹੈ ਕਿ ਰਾਤ ਨੂੰ ਮੈਚ ਚੱਲਦੇ ਨੇ, ਉਹਨਾਂ ਦੀਆਂ ਵੀ ਡਿਊਟੀਆਂ ਨੇ ਯਾਰ। ਕਰਾ ਦਿਓ ਜੀ ਫਾਈਨਲ,
ਬਹੁਤ ਬਹੁਤ ਧੰਨਵਾਦ ਪ੍ਰਸ਼ਾਸਨ ਦਾ, ਡੀਐਸਪੀ ਸਾਹਿਬਾਨ, ਉਹਨਾਂ ਦੀ ਸਾਰੀ ਟੀਮ ਦਾ ਅਸੀਂ ਧੰਨਵਾਦ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ।
ਵੀ ਚੱਕ ਸੱਦੋਪੁਰ, ਹੈਲੋ, ਚੱਕ ਸੱਦੋਪੁਰ ਛੇਤੀ ਛੇਤੀ ਗਰਾਊਂਡ 'ਚ ਨਾ ਪਹੁੰਚੇ, ਸਾਡੇ ਕੋਲ ਸਟੇਜ ਨਹੀਂ ਪਹੁੰਚੇ। ਚੱਕ ਸੱਦੋਪੁਰ
ਖੜ ਜਾਓ।
ਕਿਹੜੀ ਟੀਮਾਂ ਦਾ ਫਾਈਨਲ ਹੈ ਜੀ?
ਵੀਰ ਬਣ ਕੇ ਹੱਥ ਬੰਨ ਕੇ ਬੇਨਤੀ ਹੈ ਸਾਡੀ ਚੱਕ ਸੱਦੋਪੁਰ ਨੂੰ, ਪਲੀਜ਼ ਇੱਕ ਮਿੰਟ ਪਹੁੰਚੋ ਜੀ।
ਹੈਲੋ ਸੈਂਪਲੀ ਸਾਹਿਬ, ਇੱਕ ਮਿੰਟ ਜੀ ਚੇਅਰਮੈਨ ਸਾਹਿਬ, ਸੈਂਪਲੀ ਸਾਹਿਬ ਤੇ ਆਦਮਵਾਲ ਦਾ ਫਾਈਨਲ ਹੋਊ, ਹੋਰ ਕੋਈ ਟੀਮ ਨਾ ਆਵੇ ਕਲੋਟੀ। ਨਾ ਨਾ ਜੀ, ਉਹ ਯਾਰ ਉਧਰੋਂ ਆਪਾਂ ਨੂੰ ਟਾਈਮ ਹੀ ਇੱਕ ਮੈਚ ਦਾ ਦਿੱਤਾ ਗਿਆ ਵੀਰ ਬਣ ਕੇ।
ਨੋ,
ਹੁਣ ਨਹੀਂ ਜਿਹੜਾ ਰੂਲ ਹੈ, ਨਾ ਨਾ ਉਹ ਤੁਸੀਂ ਦੇਖੋ ਹੁਣ।
ਆਓ ਖੜੇ ਨੇ ਡੀਐਸਪੀ ਸਾਹਿਬ, ਉਹਨਾਂ ਨੂੰ ਪੁੱਛ ਲਓ। ਫਿਰ ਨਹੀਂ ਉਹ ਕਹਿੰਦੇ ਆਪ ਨਾ ਕਰਾਓ। ਦਸ ਮਿੰਟ ਦਾ ਸਮਾਂ, ਦਸ ਮਿੰਟ ਦਾ ਸਮਾਂ ਸਿਰਫ, ਖੜੋ ਕੇਰਾਂ।
ਆ ਜਾਓ ਯਾਰ, ਕੱਪੜੇ ਲਾ ਲਓ। ਤਾਂ ਹੀ ਰੋਜ਼ ਅਸੀਂ ਪਿੱਟਦੇ ਆ। ਜਿਹੜਾ ਕੁਛ ਨਹੀਂ ਹੋਣਾ ਚਾਹੀਦਾ ਸੀ ਨਾ ਕਬੱਡੀ 'ਚ,
ਇਹਦੇ ਵਿੱਚ ਆਪਣੀ ਵੀ ਗਲਤੀ ਹੈ, ਕਿਉਂਕਿ ਟਾਈਮ ਨਾਲ ਆਪਾਂ ਆਵਾਂਗੇ, ਟਾਈਮ ਨਾਲ ਮੈਚ ਹੋਣਗੇ।
ਉਹ ਹੋ ਰਿਹਾ ਹੁਣ।
ਦੇਖੋ ਕਮੇਟੀ ਵਾਲਿਆਂ ਦਾ ਕੀ ਕਸੂਰ ਹੈ, ਪ੍ਰਸ਼ਾਸਨ ਦਾ ਕੀ ਕਸੂਰ ਹੈ, ਉਹਨਾਂ ਦੀ ਮਜਬੂਰੀ ਹੈ। ਡੀਐਸਪੀ ਸਾਹਿਬ ਆਪ ਮਾਈਕ ਫੜ ਕੇ ਕਹਿ ਕੇ ਗਏ ਨੇ, ਫੇਰ ਵੀ ਤੁਹਾਨੂੰ ਦਸ ਮਿੰਟ ਦਾ ਯਾਰ ਕਰਵਾ ਦਿਓ ਸ਼ੁਰੂ।
ਯਾਰ ਕਲੱਬ ਵਾਲੇ ਭਰਾ ਉਰੇ ਆਓ, ਦੱਸੋ ਕਿਵੇਂ ਕਰਨਾ ਹੈ? ਵੀਰ ਬਣ ਕੇ। ਕੋਕੀ ਆਓ ਜੀ ਉਰਾਂ, ਦੱਸੋ। ਚਲੋ ਜੀ, ਲਓ ਚਾਰ ਚਾਰ ਰੇਡਾਂ, ਚਲੋ ਆਓ ਕਿਰਾ ਸਾਹਮਣੇ ਆ ਜਾਓ ਵੀ ਸੈਂਪਲੀ ਤੇ ਨਾਲ ਕਲੋਟੀ। ਮੰਨਦੇ ਨਹੀਂ ਅਸੀਂ, ਬੰਦ ਕਰੀਏ ਮੈਚ।
ਫਿਰ ਰਹਿਣ ਦਿਓ ਜੀ। ਲੈ ਵੀ ਸੱਤੇ
ਯਾਰ ਖੇਡ ਲੋ ਵੀਰ ਮੈਂ ਕੋਕੀ, ਹੁਣ ਮੈਚ ਸ਼ੁਰੂ ਕਰਨ ਲੱਗਿਆ। ਉਹ ਤਾਂ ਘੰਟਾ ਹੋ ਗਿਆ ਖੜੇ ਨੂੰ, ਟਾਸ ਨਹੀਂ ਹੈਗਾ, ਇਹਨਾਂ ਦੀ ਰੇਡ ਹੈ। ਚਲੋ ਵੀ ਪਾਓ ਰੇਡ, ਚਲੋ ਕਿਰਾ, ਚਲੋ ਚਲੋ,
ਬਾਵੇ ਸੱਤੇ, ਪ੍ਰਸ਼ਾਸਨ ਵੱਲੋਂ ਬੇਨਤੀਆਂ ਨਹੀਂ, ਜਿਹੜੇ ਕਹਿੰਦੇ ਕਮੈਂਟੇਟਰ ਤੇ ਜਿਹੜੇ ਅਫੀਸ਼ਲ ਨੇ ਉਹਨਾਂ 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 ਤੇ ਕਾਰਵਾਈ ਹੋਊਗੀ, ਇਹ ਨੋਟ ਕਰ ਲਓ।
ਸਾਡੀ ਮਜਬੂਰੀ ਹੈ। ਧੰਨਵਾਦ ਹੈ ਡੀਐਸਪੀ ਸਾਹਿਬ ਦਾ ਜਿਨ੍ਹਾਂ ਨੇ ਟਾਈਮ ਦਿੱਤਾ।
ਚਲੋ ਜੇ ਖੇਡਦੇ ਨੇ ਇਹਨਾਂ ਨੂੰ ਠੀਕ ਹੈ, ਨਹੀਂ ਫਿਰ ਆਪਾਂ ਆਪਾਂ ਛੱਡੋ, ਆਪਾਂ ਚੱਲੇ ਆਂ ਯਾਰ। ਕੱਲ ਨੂੰ ਆਪਾਂ ਤਰੀਕਾ ਭੁਗਤਦੇ ਫਿਰੀ ਜਾਵਾਂਗੇ।
ਅਮਨ ਪਾ ਕਬੱਡੀ, ਚੱਲ ਕਿਰਾ।